ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਧੰਨ ਭਾਈ ਬਾਲਾ ਜੀ ਖਡੂਰ ਸਾਹਿਬ ਵਿਖੇ ਸਮੂਹ ਸਿੱਖ ਸੰਗਤਾਂ ਨੂੰ ਚੱਲ ਰਹੀ ਲੜੀਵਾਰ ਕਥਾ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਸਰਵਣ ਕਰਾ ਰਹੇ ਹਨ, ਜਿਸ ਵਿੱਚ ਆਪ ਜੀ ਨੇ ਸਰਵਣ ਕੀਤਾ ਸੀ ਕਿ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਵੇਈ ਨਦੀ ਵਿੱਚ ਪ੍ਰਵੇਸ਼ ਕਰ ਗਏ ਤੇ ਆਪਣੇ ਨੌਕਰ ਭਾਈ ਸਧਾਰਨ ਨੂੰ ਆਪਣੇ ਬਸਤਰ ਦੇ ਕੇ ਕਿਹਾ ਕਿ ਭਾਈ, ਅਸੀਂ ਇਸ਼ਨਾਨ ਕਰ ਆਈਏ, ਆਪ ਜੀ ਇਹ ਬਸਤਰਾਂ ਨੂੰ ਪਕੜੋ। ਤੋ ਭਾਈ ਸਧਾਰਨ ਉਹ ਬਸਤਰਾਂ ਨੂੰ ਲੈ ਕੇ ਬੈਠਾ ਰਿਹਾ। ਸਤਿਗੁਰੂ ਮਹਾਰਾਜ ਜੀ ਵੇਈ ਨਦੀ ਵਿੱਚ ਇਸ਼ਨਾਨ ਕਰਨ ਗਏ ਤੇ ਬਾਹਰ ਨਹੀਂ ਆਏ। ਕੁਝ ਸਮਾਂ ਹੋਇਆ, ਉਡੀਕਦੇ ਰਹੇ, ਨੌਕਰ ਵੀ ਉਡੀਕਦਾ ਰਿਹਾ। ਅਖੀਰ ਸ਼ਾਮ ਪੈ ਗਈ ਤੇ ਰੌਲਾ ਪੈ ਗਿਆ। ਰੌਲਾ ਪੈਣ ਦੇ ਨਾਲ ਜਿੱਥੇ ਇਸ ਨੌਕਰ ਨੂੰ ਫਿਕਰ ਹੋ ਗਈ, ਉੱਥੇ ਸਾਰੇ ਨਗਰ ਵਿੱਚ ਚਿੰਤਾ ਹੋ ਗਈ ਤੇ ਇਹ ਗੱਲ ਜੰਗਲ ਦੀ ਅੱਗ ਵਾਂਗ ਫੈਲ ਗਈ ਕਿ ਸਤਿਗੁਰੂ ਮਹਾਰਾਜ ਜੀ ਵੇਈ ਨਦੀ ਵਿੱਚ ਇਸ਼ਨਾਨ ਕਰਨ ਗਏ ਸਨ, ਵਾਪਸ ਨਹੀਂ ਆਏ। ਸੋ ਇਹ ਗੱਲਾਂ ਚੱਲਦੀਆਂ ਹੋਈਆਂ ਭਾਈਆ ਜੈ ਰਾਮ ਜੀ ਨੂੰ ਪਤਾ ਲੱਗਿਆ, ਬੇਬੇ ਨਾਨਕੀ ਜੀ ਨੂੰ ਪਤਾ ਲੱਗਿਆ, ਸਾਰੇ ਤਲਵੰਡੀ ਦੇ ਨਿਵਾਸੀਆਂ ਨੂੰ ਪਤਾ ਲੱਗਿਆ। ਤੇ ਇਹ ਪਤਾ ਲੱਗਦਾ ਲੱਗਦਾ ਨਵਾਬ ਦੌਲਤ ਖਾਨ ਨੂੰ ਵੀ ਪਤਾ ਚੱਲਿਆ, ਤਾਂ ਉਹਨੇ ਵੀ ਆ ਕੇ ਵੇਖਣਾ ਕੀਤਾ ਕਿ ਮੇਰਾ ਮੋਦੀ ਕਿੱਥੇ ਗਿਆ ਹੈ। ਸੋ ਡਬੋਲੀਏ ਨਾਲ ਲੈ ਕੇ, ਜਾਲ ਨਾਲ ਲੈ ਕੇ, ਘੋੜੇ 'ਤੇ ਸਵਾਰ ਹੋ ਕੇ ਫੌਜਾਂ ਸਮੇਤ ਵੇਈ ਨਦੀ ਦੇ ਕੰਢੇ 'ਤੇ ਪਹੁੰਚਿਆ। ਜਾਲ ਲਗਾ ਕਰ ਦੇਖਿਆ, ਪਰ ਛੋਟੇ ਤੋਂ ਛੋਟੇ ਜੀਵ ਵੀ ਉਸ ਨਦੀ ਦੇ ਵਿੱਚੋਂ ਜਾਲ ਦੇ ਰਾਹੀਂ ਬਾਹਰ ਆ ਗਏ, ਪਰ ਗੁਰੂ ਸਾਹਿਬ ਜੀ ਨਾ ਆਏ। ਸੋ ਨਵਾਬ ਖਾਨ ਵੀ ਚਿੰਤਾ ਦੇ ਵਿੱਚ ਚਲਾ ਗਿਆ। ਸਾਰੇ ਸ਼ੋਕ ਦੀ ਲਹਿਰ ਹੈ। ਇਹ ਸਾਰਾ ਪ੍ਰਸੰਗ ਆਪ ਜੀ ਨੇ ਸਰਵਣ ਕੀਤਾ ਹੈ। ਬੇਬੇ ਨਾਨਕੀ ਜੀ ਧਿਆਨ ਧਰ ਕੇ ਬੈਠੇ ਹਨ ਅਕਾਲ ਪੁਰਖ ਵਾਹਿਗੁਰੂ ਜੀ ਦਾ। ਉਹਨਾਂ ਨੂੰ ਪੂਰਨ ਤੌਰ 'ਤੇ ਭਰੋਸਾ ਸੀ ਕਿ ਮੇਰਾ ਵੀਰ ਹੈ, ਉਹ ਡੁੱਬਿਆਂ ਨੂੰ ਤਾਰਨ ਵਾਲਾ ਹੈ, ਆਪ ਨਹੀਂ ਡੁੱਬ ਸਕਦਾ। ਹਾਂ, ਇਹ ਹੋ ਸਕਦਾ ਹੈ ਕਿ ਉਸ ਦਾ ਕੋਈ ਕੌਤਕ ਹੋਵੇ। ਸੋ ਬੇਬੇ ਨਾਨਕੀ ਜੀ ਚੌਂਕੜਾ ਮਾਰ ਕੇ, ਹੱਥ ਬੰਨ੍ਹ ਕੇ, ਬਸਤਰ ਵਿਛਾ ਕੇ ਧਿਆਨ ਵਿੱਚ ਬੈਠੇ ਨੇ।
ਇਹ ਸਾਰਾ ਪ੍ਰਸੰਗ ਆਪ ਜੀ ਨੇ ਸਰਵਣ ਕੀਤਾ ਹੈ। ਸੋ ਅੱਜ ਖਡੂਰ ਸਾਹਿਬ ਵਿਖੇ ਦੀਵਾਨ ਸਜਿਆ ਹੋਇਆ ਹੈ। ਧੰਨ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਬਿਰਾਜਮਾਨ ਹਨ। ਧੰਨ ਬਾਬਾ ਬੁੱਢਾ ਜੀ ਉਹ ਵੀ ਬਿਰਾਜਮਾਨ ਨੇ। ਉੱਚੀ ਜਗ੍ਹਾ 'ਤੇ ਸਥਾਪਨ ਕਰਾ ਕੇ ਸਤਿਕਾਰ ਸਹਿਤ ਬਿਠਾਇਆ ਗਿਆ ਹੈ। ਇਸੇ ਤਰ੍ਹਾਂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਅਤੇ ਧੰਨ ਭਾਈ ਬਾਲਾ ਜੀ ਨੂੰ ਅਤੇ ਨਾਲ ਹੀ ਕੋਲੇ ਮੁਖੀ ਸਿੱਖ ਬੈਠੇ ਹਨ, ਭਾਈ ਪਾਰੋ ਜੀ, ਭਾਈ ਜੁਲਕਾ ਜੀ, ਭਾਈ ਧਿੰਗਾ ਜੀ, ਭਾਈ ਜੀਵਾ ਜੀ, ਜਿਹੜੇ ਗੁਰੂ ਪਾਤਸ਼ਾਹ ਜੀ ਦਾ ਲੰਗਰ ਸਜਾਉਂਦੇ ਸਨ। ਅਤੇ ਇਸੇ ਤਰ੍ਹਾਂ ਧੰਨ ਭਾਈ ਪੈੜਾ ਮੋਖਾ ਜੀ, ਜੋ ਲਿਖਣ ਵਾਲੇ ਸਨ, ਲਿਖਾਰੀ, ਉਹ ਵੀ ਆਪਣੀ ਸਾਰੀ ਸਮੱਗਰੀ ਲੈ ਕੇ, ਕਾਗਜ਼, ਕਲਮ, ਦਵਾਤ ਲੈ ਕੇ ਹਾਜ਼ਰ ਬੈਠੇ ਨੇ ਲਿਖਣ ਵਾਸਤੇ। ਸਾਹਮਣੇ ਗੁਰੂ ਜੀ ਦੇ ਸਿੱਖ ਸੰਗਤਾਂ ਸਜੀਆਂ ਹੋਈਆਂ ਹਨ। ਮਾਤਾਵਾਂ, ਭੈਣਾਂ, ਵੀਰ, ਬੱਚੇ, ਬਜ਼ੁਰਗ ਸਭ ਸਜੇ ਹੋਏ ਹਨ। ਅਤੇ ਜਿਉਂ ਹੀ ਧੰਨ ਭਾਈ ਬਾਲਾ ਜੀ ਨੇ ਗੁਰੂ ਪਾਤਸ਼ਾਹ ਜੀ ਵੱਲ ਹੱਥ ਬੰਨ੍ਹ ਕੇ ਇਜਾਜ਼ਤ ਮੰਗੀ ਕਿ ਸੱਚੇ ਪਾਤਸ਼ਾਹ ਜੀ, ਆਪ ਜੀ ਕਿਰਪਾ ਕਰੋ ਤਾਂ ਕਿ ਮੈਂ ਗੁਰੂ ਸਾਹਿਬ ਜੀ ਦੀ ਜਨਮ ਕਥਾ ਆਰੰਭ ਕਰਾਂ। ਸਤਿਗੁਰੂ ਜੀ ਨੇ ਇਸ਼ਾਰਾ ਕੀਤਾ ਤੇ ਧੰਨ ਭਾਈ ਬਾਲਾ ਜੀ ਇਉਂ ਸਿੱਖ ਸੰਗਤਾਂ ਨੂੰ ਮੁਖਾਤਬ ਹੋ ਕੇ ਕਹਿਣ ਲੱਗੇ ਕਿ ਹੇ ਸਤਿਗੁਰੂ ਜੀ, ਇੱਧਰ ਤਾਂ ਬੇਬੇ ਨਾਨਕੀ ਜੀ ਆਰਾਧਨ ਕਰਨ ਵਿੱਚ ਸਥਿਤ ਰਹੇ, ਉੱਧਰ ਸਤਿਗੁਰੂ ਜੀ ਵਰਨ ਦੇਵਤਾ ਨਾਲ ਬਚਨ ਬਿਲਾਸ ਕਰਦੇ ਹੋਏ ਸੱਚਖੰਡ ਵਿਖੇ ਜਾ ਪ੍ਰਾਪਤ ਹੋਏ। ਅੱਗੋਂ ਸੱਚਖੰਡ ਵਾਸੀ ਨਿਰੰਕਾਰ ਨੇ ਗੁਰੂ ਜੀ ਨੂੰ ਕਿਹਾ, ਬਾਬਾ ਪੈਂਦਾ ਸੱਚਖੰਡ, ਨੌ ਨਿਧ ਨਾਮ ਗਰੀਬੀ ਪਾਈ। ਭਾਈ ਗੁਰਦਾਸ ਜੀ ਨੇ ਵਾਰਾਂ ਵਿੱਚ ਵਰਣਨ ਕੀਤਾ ਹੈ ਕਿ ਸਤਿਗੁਰੂ ਜੀ ਸੱਚਖੰਡ ਵਿਖੇ ਪਹੁੰਚ ਗਏ ਤੇ ਉੱਥੋਂ ਨੌ ਨਿਧਾਂ 18 ਸਿੱਧਾਂ, ਪਰਮੇਸ਼ਰ ਦਾ ਨਾਮ ਤੇ ਗਰੀਬੀ ਪੱਲੇ ਵਿੱਚ ਪਵਾ ਕੇ ਗੁਰੂ ਪਾਤਸ਼ਾਹ ਜੀ ਆਏ।
ਨਿਰੰਕਾਰ ਨੇ ਗੁਰੂ ਜੀ ਨੂੰ ਕਿਹਾ, ਕਾਰਨ ਜਾ ਅਵਤਾਰ ਧਰਿਓ ਭਵ, ਕਾਰਜ ਜਾਇ ਕਰੋ ਅਬ ਸੋ। ਹੇ ਕਲ ਕਾਲ ਕਰਾਲ ਬਿਸਾਲੇ, ਮੰਦੀ ਮਤ ਮਨ ਮਾਨਵ ਹੋਊ। ਦੇਵਨ ਪੂਜਤ ਨਾਮ ਤੇ ਬੇਮੁਖ, ਕੇਵਲ ਪਾਪ ਪਰਾਇਣ ਸੋਊ। ਭਾਉ ਭਲੇ ਭਗਤੀ ਪ੍ਰਗਟਾਵੋ, ਭਾਰ ਤਰਾ ਪ੍ਰਭ ਭੂਰ ਬਿਗਉ। ਤੁਸੀਂ ਜਿਸ ਕਾਰਨ ਲਈ ਅਵਤਾਰ ਧਾਰਨ ਕਰਕੇ ਸੰਸਾਰ ਵਿੱਚ ਆਏ ਸੋ, ਉਹ ਕਾਰਜ ਕੀਤਾ ਜੇ? ਇਸ ਤਰ੍ਹਾਂ ਨਿਰੰਕਾਰ ਨੇ ਸਵਾਲ ਕੀਤਾ। ਅਜੇ ਕਲਯੁਗ ਵਿੱਚ ਬਹੁਤ ਮੰਦਮਤੀ ਵਾਲੇ ਪੁਰਸ਼ ਹਨ, ਜੋ ਦੇਵਤਿਆਂ ਦੀ ਪੂਜਾ ਵਿੱਚ ਲੱਗ ਕੇ ਹੀ ਨਾਮ ਤੋਂ ਬੇਮੁਖ ਹੋਏ ਪਏ ਹਨ। ਸੋ ਉਹਨਾਂ ਵਿੱਚ ਭਲੀ ਪ੍ਰਕਾਰ ਭਗਤੀ ਦਾ ਪ੍ਰਚਾਰ ਕਰੀ ਜਾਓ ਅਤੇ ਨਾਮ ਦੀ ਕਿਰਤ, ਨਾਮ ਦੀ ਸਿਫਤ ਕਰੋ। ਤਾਂ ਸਤਿਗੁਰਾਂ ਨੇ ਬਾਣੀ ਦਾ ਸ਼ਬਦ ਉਚਾਰਨ ਕੀਤਾ। ਸ੍ਰੀ ਰਾਗ ਮਹੱਲਾ ਪਹਿਲਾ। ਕੋਟ ਕੋਟ ਮੇਰੀ ਆਰਜਾ, ਪਵਨ ਪੀਅਣ ਅਪਿਆਓ। ਚੰਦ ਸੂਰਜ ਦੋਇ ਗੁਫੇ ਨ ਦੇਖਾ, ਸੁਪਨੈ ਸੌਣ ਨ ਥਾਓ। ਵੀ ਤੇਰੀ ਕੀਮਤ ਨਾ ਪਵੈ, ਹਉ ਕੇਵਡ ਆਖਾਂ ਨਾਉ। ਸਾਚਾ ਨਿਰੰਕਾਰ ਨਿਜ ਥਾਏ, ਸੁਨ ਸੁਨ ਆਖਣ ਆਖਣਾ, ਜੈ ਭਾਵੈ ਕਰੈ ਤਮਾਏ। ਰਹਾਉ। ਕੁਸਾ ਕਟੀਐ ਵਾਰ ਵਾਰ, ਪੀਸਣ ਪੀਸਾ ਪਾਏ। ਅੱਗੀ ਸੇਤੀ ਜਾਲੀਆ, ਭਸਮ ਸੇਤੀ ਰਲ ਜਾਓ। ਵੀ ਤੇਰੀ ਕੀਮਤ ਨਾ ਪਵਾ, ਹਉ ਕੇਵਡ ਆਖਾਂ ਨਾਉ। ਕੀ ਤੇਰੀ ਕੀਮਤ ਨਾ ਪਵੈ, ਹਉ ਕੇਵਡ ਆਖਾਂ ਨਾਉ। ਪੰਖੀ ਹੋਇ ਕੇ ਜੇ ਪਵਾਂ, ਸਹਿ ਅਸਮਾਨੀ ਜਾਊ। ਨਦਰੀ ਕਿਸੈ ਨ ਆਵਊ, ਨਾ ਕਿਛ ਪੀਆ ਨ ਖਾਓ। ਕੀ ਤੇਰੀ ਕੀਮਤ ਨਾ ਪਵੈ, ਹਉ ਕੇਵਡ ਆਖਾਂ ਨਾਉ। ਨਾਨਕ ਕਾਗਦ ਲਖ ਮਣਾ, ਪੜ ਪੜ ਕੀਚੈ ਭਾਉ। ਮਸੂ ਤੋਟ ਨ ਆਵਈ, ਲੇਖਣ ਪੌਣ ਚਲਾਓ।
ਵੀ ਤੇਰੀ ਕੀਮਤ ਨਾ ਪਵੈ, ਹਉ ਕੇਵਡ ਆਖਾਂ ਨਾਉ। ਭਾਵ ਹੇ ਨਿਰੰਕਾਰ, ਤੂੰ ਬੇਅੰਤ ਤੋਂ ਬੇਅੰਤ ਹੈ। ਤੇਰੀ ਅਥਵਾ ਤੇਰੇ ਨਾਮ ਦੀ ਸਿਫਤ ਸਲਾਹ ਕਹੀ ਨਹੀਂ ਜਾ ਸਕਦੀ। ਜੇਕਰ ਮੇਰੀ ਉਮਰ ਕਰੋੜਾਂ ਵਰ੍ਹੇ ਹੋ ਜਾਵੇ, ਨਿੰਦਰਾ ਵੀ ਨਾ ਕਰਾਂ, ਆਪਣੇ ਆਪ ਨੂੰ ਜਰਾ ਜਰਾ ਕਰਕੇ ਕਟਾ ਦਿਆਂ, ਭਸਮ ਵਿੱਚ ਰੁਲਾ ਦਿਆਂ, ਪੰਛੀ ਦੀ ਤਰ੍ਹਾਂ ਸੈਂਕੜੇ ਅਸਮਾਨਾਂ ਵਿੱਚ ਫਿਰਾਂ, ਲੱਖਾਂ ਮਣ ਕਾਗਜ਼ ਇਕੱਠੇ ਕਰਾਂ, ਅਖੁੱਟ ਸਿਆਹੀ ਦੇ ਕੇ ਹਵਾ ਵਾਂਗੂ ਕਲਮ ਚਲਾਵਾਂ, ਤਾਂ ਵੀ ਤੇਰੀ ਸਿਫਤ ਨਹੀਂ ਹੋ ਸਕਦੀ। ਜਦ ਨਿਰੰਕਾਰ ਨੇ, ਉਸ ਕਰਤਾਰ ਨੇ ਉਚਾਰਿਆ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਸੇ ਮੰਤਰ ਦਾ ਉਪਦੇਸ਼ ਕਰੋ, ਹੋਰ ਸਭ ਸਿਫਤਾਂ ਇਸੇ ਵਿੱਚ ਹਨ। ਗੁਰੂ ਜੀ ਇਸ਼ਨਾਨ ਵਾਲੇ ਵੇਲੇ ਤੀਸਰੇ ਦਿਨ ਵੇਈ ਨਦੀ ਦੇ ਕਿਨਾਰੇ ਉਸੇ ਥਾਂ 'ਤੇ ਆ ਬੈਠੇ। ਜਦ ਨੌਕਰ ਨੇ, ਜੋ ਰੋਜ਼ ਸਵੇਰੇ ਜਾਇਆ ਕਰਦਾ ਸੀ, ਗੁਰੂ ਜੀ ਦਾ ਦਰਸ਼ਨ ਕੀਤਾ ਤਾਂ ਬਹੁਤ ਪ੍ਰਸੰਨ ਹੋਇਆ ਔਰ ਆ ਕੇ ਚਰਨ ਬੰਦਨਾ ਕੀਤੀ ਤੇ ਕਿਹਾ, ਮਹਾਰਾਜ ਜੀ, ਆਪ ਜੀ ਦੇ ਦਰਸ਼ਨਾਂ ਬਾਝੋਂ ਸਾਰਾ ਨਗਰ ਵਿਆਕੁਲ ਹੋ ਰਿਹਾ ਹੈ, ਛੇਤੀ ਚੱਲ ਕੇ ਨਿਹਾਲ ਕਰੋ। ਤਾਂ ਗੁਰੂ ਜੀ ਹੌਲੀ ਹੌਲੀ ਸ਼ਹਿਰ ਨੂੰ ਤੁਰ ਪਏ ਤੇ ਨੌਕਰ ਨੂੰ ਕਿਹਾ ਕਿ ਤੂੰ ਭਾਈਆ ਜੈ ਰਾਮ ਜੀ ਦੇ ਘਰ ਛੇਤੀ ਜਾ, ਜਿੱਥੇ ਬੇਬੇ ਨਾਨਕੀ ਜੀ ਸਾਰੀ ਰਾਤ ਦੇ ਧਿਆਨ ਧਰੀ ਬੈਠੇ ਹਨ। ਉਹਨਾਂ ਦੇ ਪੈਰਾਂ ਪਰ ਸਿਰ ਧਰ ਕੇ ਮੇਰੇ ਵੱਲੋਂ ਨਮਸਕਾਰ ਕਰ। ਤਾਂ ਨੌਕਰ ਉਸੇ ਵੇਲੇ ਨੱਸਾ ਚਲਾ ਗਿਆ। ਅੱਗੇ ਬੇਬੇ ਨਾਨਕੀ ਜੀ ਅਡੋਲ ਬਿਰਤੀ ਲਗਾਏ ਧਿਆਨ ਵਿੱਚ ਮਗਨ ਬੈਠੇ ਸਨ। ਇਸਨੇ ਜਾ ਕੇ ਚਰਨਾਂ 'ਤੇ ਸਿਰ ਰੱਖ ਕੇ ਕਿਹਾ ਕਿ ਜਿਸ ਦਾ ਤੁਸੀਂ ਆਰਾਧਨ ਕਰ ਰਹੇ ਹੋ, ਸੋ ਤੁਹਾਡੇ ਭਰਾਤਾ ਜੀ ਆ ਗਏ ਹਨ, ਛੇਤੀ ਨਾਲ ਮਿਲੋ। ਇਹ ਸੁਣ ਬੇਬੇ ਨਾਨਕੀ ਜੀ ਦੇ ਨੇਤਰ ਖੁੱਲ੍ਹ ਗਏ, ਮਾਨੋ ਕਿਸੇ ਨੇ ਮੂੰਹ ਵਿੱਚ ਅੰਮ੍ਰਿਤ ਚੋ ਦਿੱਤਾ ਹੈ। ਉਸ ਵੇਲੇ ਭਾਈਆ ਜੈ ਰਾਮ ਜੀ ਪਾਸ ਜਾ ਕੇ ਕਿਹਾ ਕਿ ਤੁਸੀਂ ਚਿੰਤਾ ਤਿਆਗ ਦਿਓ, ਹੁਣੇ ਨੌਕਰ ਨੇ ਖਬਰ ਦਿੱਤੀ ਹੈ ਕਿ ਗੁਰੂ ਜੀ ਆ ਰਹੇ ਹਨ। ਜੈ ਰਾਮ ਜੀ ਇਹ ਸੁਣ ਕੇ ਇਸ ਤਰ੍ਹਾਂ ਪ੍ਰਸੰਨ ਹੋਏ ਜਿਸ ਤਰ੍ਹਾਂ ਸਰਪ ਨੂੰ ਗਵਾਚੀ ਹੋਈ ਮਣੀ ਲੱਭ ਪੈਂਦੀ ਹੈ। ਉਸ ਵੇਲੇ ਦੀ ਖੁਸ਼ੀ ਵਰਣਨ ਤੋਂ ਬਾਹਰ ਹੈ। ਸਾਰੇ ਨਗਰ ਵਿੱਚ ਇਹ ਖਬਰ ਬਿਜਲੀ ਵਾਂਗੂ ਫਿਰ ਗਈ ਔਰ ਦਰਸ਼ਨ ਪਿਆਸੇ ਨਰ ਨਾਰਾਂ ਦੀ ਬਹੁਤ ਸਾਰੀ ਭੀੜ ਹੋ ਗਈ। ਗੁਰੂ ਜੀ ਸਹਿਜੇ ਸਹਿਜੇ ਚੱਲ ਕੇ ਆਪਣੇ ਹੱਟੀ ਮੋਦੀਖਾਨੇ ਆਏ ਤਾਂ ਅੱਗੋਂ ਬੂਹਾ ਬੰਦ ਦੇਖ ਕੇ ਪੁੱਛਿਆ ਤਾਂ ਨੌਕਰ ਨੇ ਦੱਸਿਆ ਕਿ ਖਾਨ ਜੀ ਦੇ ਹੁਕਮ ਨਾਲ ਬੰਦ ਕੀਤਾ ਗਿਆ ਹੈ। ਤਦ ਗੁਰੂ ਜੀ ਨੇ ਆਪਣੇ ਹੱਥੀਂ ਬੂਹਾ ਖੋਲ੍ਹ ਦਿੱਤਾ ਤੇ ਇੰਨੇ ਨੂੰ ਲੋਕਾਂ ਦੀ ਭੀੜ ਉੱਥੇ ਦੇਖਣ ਨੂੰ ਆ ਗਈ ਤੇ ਹੈਰਾਨ ਹੋ ਕੇ ਕਹਿਣ ਲੱਗੇ ਕਿ ਤਿੰਨਾਂ ਦਿਨਾਂ ਪਿੱਛੋਂ ਜਲ ਵਿੱਚੋਂ ਜਿਉਂਦੇ ਹੀ ਆ ਗਏ ਹਨ, ਖੌਰੇ ਜਲ ਨੇ ਕਿਉਂ ਨਹੀਂ ਡੋਬਿਆ। ਲੋਕ ਤਾਂ ਇਹ ਗੱਲਾਂ ਕਰ ਹੀ ਰਹੇ ਸਨ। ਉੱਧਰੋਂ ਗੁਰੂ ਜੀ ਨੇ ਹੁਕਮ ਦਿੱਤਾ ਕਿ ਬੂਹੇ ਖੁੱਲ੍ਹੇ ਹਨ, ਜਿਸ ਨੂੰ ਜੋ ਚੀਜ਼ ਚਾਹੀਏ ਦੁਕਾਨ ਵਿੱਚੋਂ ਆਪੇ ਹੀ ਲਈ ਜਾਓ। ਇਹ ਬਚਨ ਸੁਣ ਕੇ ਗਰੀਬ ਤੇ ਲੋੜਵੰਦ ਆਦਮੀ ਟੁੱਟ ਕੇ ਪੈ ਗਏ। ਪਲੋ ਪਲੀ ਹੱਟੀ ਨੂੰ ਲੁੱਟ ਪੁੱਟ ਕੇ ਸਾਫ਼ ਕਰ ਦਿੱਤਾ। ਭੀਰ ਭੂਰ ਭੀ ਨਰਨ ਕੀ ਭਰਿਓ ਰਹੇ ਤਹਿ ਰੌਰ। ਸਹਿਜ ਸਹਿਤ ਜੈ ਰਾਮ ਬਿਲੋਕਹੀ ਬੇਦੀ ਕੁਲ ਸਿਰ ਮੌਰ। ਲੋਕਾਂ ਦੀ ਬਹੁਤ ਭੀੜ ਹੋ ਗਈ ਔਰ ਲੁੱਟ ਮੱਚ ਗਈ, ਜਿਸ ਨੂੰ ਗੁਰੂ ਜੀ ਤੇ ਜੈ ਰਾਮ ਜੀ ਖੜੋਤੇ ਦੇਖਦੇ ਰਹੇ। ਜਦ ਨਵਾਬ ਨੂੰ ਪਤਾ ਲੱਗਾ ਤਾਂ ਉਸਨੇ ਆਪਣੇ ਨੌਕਰ ਭੇਜੇ, ਹੱਟੀ ਸੰਭਾਲ ਕੇ ਤੇ ਭੀੜ ਭਾੜ ਹਟਾ ਦਿੱਤੀ। ਇੰਨੇ ਨੂੰ ਨਵਾਬ ਵੀ ਆ ਗਿਆ ਤੇ ਗੁਰੂ ਜੀ ਨੂੰ ਗਲ ਵਿੱਚ ਕਫਨੀ ਪਾਏ ਵੇਖ ਕੇ ਮਹਾਤਮਾ ਸਾਧੂਆਂ ਵਾਲਾ ਬਸਤਰ ਕਹਿਣ ਲੱਗਾ, ਤੇ ਇਹ ਤਾਂ ਚੰਗੇ ਭਲੇ ਸਨ, ਹੁਣ ਫਕੀਰਾਂ ਦਾ ਲਿਬਾਸ ਪਾ ਲਿਆ ਹੈ, ਇਸ ਨੇ ਧਾਰਨ ਕਰ ਲਿਆ ਹੈ। ਤੀਜੇ ਦਿਨ ਪਿੱਛੋਂ ਆ ਦਰਸ਼ਨ ਦਿੱਤੇ ਜੇ ਤੇ ਆਉਂਦਿਆਂ ਹੀ ਸਾਰੀ ਹੱਟੀ ਲੁਟਾ ਦਿੱਤੀ ਹੈ। ਪਤਾ ਨਹੀਂ ਵੇਈਂ ਨਦੀ ਵਿੱਚੋਂ ਇਹਨਾਂ ਨੂੰ ਕੀ ਨਜ਼ਰੀ ਆਇਆ ਹੈ। ਦੌਲਤ ਖਾਂ ਤਾਂ ਕਹਿ ਕੇ ਘਰ ਚਲਾ ਗਿਆ ਤੇ ਗੁਰੂ ਜੀ ਸੁਲਤਾਨਪੁਰ ਛੱਡ ਕੇ ਬਾਹਰ ਮਸਾਣਾ ਵਿੱਚ ਜਾ ਬੈਠੇ ਇਕਾਂਤ ਵਿੱਚ। ਇਹ ਹਾਲਤ ਦੇਖ ਕੇ ਭਾਈਆ ਜੈ ਰਾਮ ਜੀ ਬੜੇ ਚਿੰਤਾਤੁਰ ਹੋ ਕੇ ਉਦਾਸ ਮਨ ਅੰਨ ਪਾਣੀ ਛੱਡ ਕੇ ਘਰ ਬੈਠ ਗਏ, ਗਿਣਤੀਆਂ ਗਿਣਨ ਲੱਗੇ।
ਕਿ ਦੌਲਤ ਖਾਨ ਦਾ ਲੇਖਾ ਕਿਸ ਤਰ੍ਹਾਂ ਪੂਰਾ ਹੋਵੇਗਾ। ਮਹਿਤਾ ਕਲਿਆਣ ਦਾਸ ਜੀ ਤੇ ਤ੍ਰਿਪਤਾ ਜੀ ਇਹ ਸੁਣ ਕੇ ਮੈਨੂੰ ਬੜੇ ਦੋਸ਼ ਦੇਣਗੇ, ਅੱਗੋਂ ਮੈਂ ਕੀ ਉੱਤਰ ਦਿਆਂਗਾ। ਉਧਰ ਦੌਲਤ ਖਾਨ ਪਾਸ ਨਿੰਦਕਾਂ ਨੇ ਜਾ ਕਿਹਾ ਕਿ ਤੁਹਾਡਾ ਮੋਦੀ ਤਾਂ ਲਟਾ ਪੁਟਾ ਤੇ ਲੁਟਾ ਅੰਗ ਸਾਕ ਛੁਡਾ ਕੇ, ਅੰਗ ਸਾਕ ਛੱਡ ਛਡਾ ਕੇ ਮਸਾਣਾ ਵਿੱਚ ਜਾ ਬੈਠਾ ਹੈ। ਤੁਸੀਂ ਹੁਣ ਉਸਦੇ ਜ਼ਮਾਨਤੀ ਜੈ ਰਾਮ ਤੋਂ ਲੇਖਾ ਲਵੋ। ਇੰਨੇ ਸੁਣਦੇ ਹੀ ਨਵਾਬ ਨੇ ਜੈ ਰਾਮ ਜੀ ਨੂੰ ਸੱਦ ਕੇ ਕਿਹਾ ਕਿ ਮੋਦੀ ਸਭ ਕੁਝ ਲੁਟਾ ਪੁਟਾ ਗਿਆ ਹੈ, ਤੂੰ ਉਸ ਦਾ ਜ਼ਿੰਮੇਵਾਰ ਹੈ, ਸੋ ਤੈਨੂੰ ਹੀ ਵਾਧਾ ਘਾਟਾ ਲੈਣਾ ਦੇਣਾ ਪਵੇਗਾ, ਇਸ ਲਈ ਲੇਖਾ ਕਰ। ਭਾਈਆ ਜੈ ਰਾਮ ਜੀ ਨੇ ਚਿੰਤਾਵਾਨ ਹੋ ਕੇ ਕਿਹਾ, ਮੈਨੂੰ ਆਗਿਆ ਦਿਓ, ਮੈਂ ਇੱਕ ਵੇਰਾ ਗੁਰੂ ਜੀ ਪਾਸੋਂ ਹੋ ਆਵਾਂ, ਫਿਰ ਆ ਕੇ ਹਿਸਾਬ ਦਿੰਦਾ ਹਾਂ। ਇਹ ਕਹਿ ਕੇ ਜਿੱਥੇ ਗੁਰੂ ਜੀ ਬੈਠੇ ਸਨ ਗਿਆ ਤੇ ਹੱਥ ਜੋੜ ਕੇ ਕਿਹਾ, ਮਹਾਰਾਜ, ਇੱਕ ਸਾਲ ਦਾ ਲੇਖਾ ਕਰਨਾ ਹੈ, ਮੈਨੂੰ ਨਵਾਬ ਨੇ ਸੱਦ ਭੇਜਿਆ ਹੈ, ਸੋ ਮੈਂ ਤੁਹਾਡੇ ਪਾਸ ਆਇਆ ਹਾਂ, ਜੋ ਜੀ ਆਵੇ ਸੋ ਕਰੋ। ਗੁਰੂ ਜੀ ਉੱਠ ਬੈਠੇ ਔਰ ਜੈ ਰਾਮ ਜੀ ਦੇ ਨਾਲ ਲੇਖਾ ਕਰਨ ਲਈ ਚਲੇ ਗਏ। ਨਵਾਬ ਨੇ ਇੱਕ ਮੁਨਸ਼ੀ ਜਾਦੋ ਰਾਏ ਦੇ ਸਪੁਰਦ ਲੇਖੇ ਦਾ ਕੰਮ ਕਰਾ ਦਿੱਤਾ। ਜਦ ਇੱਕ ਸਾਲ ਦਾ ਲੇਖਾ ਚੰਗੀ ਤਰ੍ਹਾਂ ਹੋ ਗਿਆ ਤਾਂ 760 ਰੁਪਈਆ ਗੁਰੂ ਜੀ ਦਾ ਵਾਧਾ ਨਿਕਲਿਆ। ਦੌਲਤ ਖਾਨ ਇਹ ਸੁਣ ਕੇ ਹੈਰਾਨੀ ਦੀ ਹੱਦ ਨਾ ਰਹੀ ਤੇ ਗੁਰੂ ਜੀ ਨੇ ਆਪਣੇ ਪਾਸ ਆਦਰ ਨਾਲ ਬੁਲਾ ਕੇ ਕਿਹਾ ਕਿ ਜਿਤਨਾ ਰੁਪਇਆ ਵੱਧ ਨਿਕਲਿਆ ਹੈ ਉਹ ਵੀ ਤੇ ਹੋਰ ਧਨ ਵੀ ਲੈ ਕੇ ਮੋਦੀਖਾਨੇ ਦਾ ਕੰਮ ਕਰੋ। ਗੁਰੂ ਜੀ ਕਿਹਾ, ਅਸੀਂ ਹੋਰ ਧਨ ਨਹੀਂ ਲੈਂਦੇ, ਔਰ ਜੋ ਬਾਕੀ ਨਿਕਲੀ ਹੈ ਧਨ ਹੈ ਉਹ ਆਪਣੇ ਪਾਸ ਅਮਾਨਤ ਰੱਖੋ। ਇਹ ਪੈਸੇ ਅਕਾਲ ਪੁਰਖ ਦੇ ਹਨ, ਸੋ ਉਹਦੇ ਬੰਦਿਆਂ ਨੂੰ ਦੇ ਦੇਣੇ। ਇਹ ਕਹਿ ਕੇ ਗੁਰੂ ਜੀ ਫੇਰ ਮਸਾਣਾ ਵਿੱਚ ਜਾ ਬੈਠੇ। ਦੋਹਰਾ। ਸਭ ਪਰਵਾਰ ਕਿਰਤ ਦੇਖ ਕੇ ਠਟਕ ਰਹੇ ਮਨ ਮਾਹੇ, ਨਿਕਟ ਜਾਏ ਤੂਸਨ ਰਹੇ ਬੋਲ ਸਕਤ ਕਛੂ ਨਾਹੇ। ਭਾਵ ਗੁਰੂ ਜੀ ਦੀ ਇਹ ਰੀਤੀ ਦੇਖ ਕੇ ਸਾਰਾ ਪਰਿਵਾਰ ਠਠੰਬਰ ਗਿਆ, ਪਰ ਕੁਝ ਕਹਿਣ ਲਈ ਜਦ ਉੱਦਮ ਕਰਕੇ ਨੇੜੇ ਜਾਂਦੇ ਤਾਂ ਕੋਲ ਜਾ ਕੇ ਚੁੱਪ ਹੋ ਜਾਂਦੇ ਤੇ ਕੁਝ ਕਹਿ ਨਹੀਂ ਸਨ ਸਕਦੇ। ਜੈ ਰਾਮ ਜੀ ਨੇ ਹੱਟੀ ਦਾ ਬਾਕੀ ਰਹਿੰਦਾ ਅਸਬਾਬ ਵੀ ਸੁਲੱਖਣੀ ਜੀ ਨੂੰ ਦੇ ਕੇ ਕਿਹਾ ਕਿ ਸਾਡਾ ਇਸ ਵਿੱਚ ਕੀ ਵੱਸ ਹੈ, ਭਾਵ ਹੀ ਇਸ ਤਰ੍ਹਾਂ ਦਾ ਹੀ ਹੈ। ਅੱਛਾ, ਚਿੰਤਾ ਕੀਤਿਆਂ ਕੁਝ ਨਹੀਂ ਬਣਦਾ, ਧੀਰਜ ਕਰੋ, ਉਹ ਨਿਰੰਕਾਰ ਭਲੀ ਕਰੇਗਾ। ਸੋ ਇਹ ਵਚਨ ਭਾਈਆ ਜੈ ਰਾਮ ਜੀ ਨੇ ਸੁਲੱਖਣੀ ਜੀ ਨੂੰ ਸਮਝਾਏ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਸਾਣਾ ਵਿੱਚ ਬੈਠ ਕੇ ਉਸ ਨਿਰੰਕਾਰ ਦੇ ਨਾਲ ਆਪਣੀ ਮਨ ਬਿਰਤੀ ਇਕਾਗਰ ਕੀਤੀ ਅਤੇ ਸੁਰਤ ਜੋੜ ਕੇ ਜੋ ਸੱਚਖੰਡ ਵਿੱਚੋਂ ਲੈ ਕੇ ਆਏ ਸਨ, ਉਹ ਉਪਦੇਸ਼ ਦੇਣ ਵਾਸਤੇ ਤਿਆਰ ਬਰ ਤਿਆਰ ਹੋ ਗਏ, ਜੋ ਮੂਲ ਮੰਤਰ ਲੈ ਕੇ ਆਏ। ਸੋ ਇਹ ਜਨਮ ਕਥਾ ਦੀ ਸਾਖੀ ਧੰਨ ਭਾਈ ਬਾਲਾ ਜੀ ਨੇ ਸਰਵਣ ਕਰਾਈ ਸਿੱਖ ਸੰਗਤਾਂ ਨੂੰ ਅਤੇ ਨਾਲ ਆਖਿਆ ਕਿ ਸੱਚੇ ਪਾਤਸ਼ਾਹ ਜੀ, ਜੋ ਅਗਲਾ ਪ੍ਰਸੰਗ ਆ ਰਿਹਾ ਹੈ ਕਿ ਸਾਮਾ ਪੰਡਤ ਕਿਵੇਂ ਗੁਰੂ ਜੀ ਦਾ ਸਿੱਖ ਬਣਿਆ, ਉਹ ਮੈਂ ਆਪ ਜੀ ਨੂੰ ਕੱਲ੍ਹ ਦੇ ਦੀਵਾਨ ਵਿੱਚ ਸਰਵਣ ਕਰਾਵਾਂਗਾ। ਇੱਥੇ ਹੀ ਭੁੱਲਾਂ ਚੁੱਕਾਂ ਦੀ ਖਿਮਾ ਮੰਗਦਾ ਹਾਂ ਅਤੇ ਨਾਲ ਆਪਾਂ ਵੀ ਭੁੱਲਾਂ ਚੁੱਕਾਂ ਦੀ ਖਿਮਾ ਮੰਗਦੇ ਹਾਂ ਕਿ ਜਿਵੇਂ ਧੰਨ ਭਾਈ ਬਾਲਾ ਜੀ ਨੇ ਕਥਾ ਸਰਵਣ ਕਰਾਈ, ਸਿੱਖ ਸੰਗਤਾਂ ਨੇ ਸਰਵਣ ਕੀਤੀ ਤੇ ਨਾਲ ਆਪਾਂ ਵੀ ਸਰਵਣ ਕਰਦੇ ਜਾ ਰਹੇ ਹਾਂ। ਗੁਰੂ ਪਾਤਸ਼ਾਹ ਜੀ ਰਹਿਮਤਾਂ ਕਰਨ, ਜੁੜੇ ਰਹੋ ਚੈਨਲ ਦੇ ਨਾਲ ਤਾਂ ਕਿ ਅਸੀਂ ਲੜੀਵਾਰ ਚੱਲ ਰਹੀ ਜਨਮ ਕਥਾ ਸਤਿਗੁਰੂ ਜੀ ਦੀ ਉਹ ਸਰਵਣ ਕਰਦੇ ਰਹੀਏ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।